वो भीमराव था जिसने भारत का संविधान बनाया, हमको अधिक।
ਕੋਲੇ ਗਏ ਆ। ਇਹ ਸਵੇਰੇ ਸਵੇਰੇ ਅਸੀਂ ਇਹਨਾਂ ਨੂੰ ਮਿਲਦੇ ਸੀ, ਸਾਡੇ ਮੇਅਰ ਸੀਗੇ। ਅਸੀਂ ਜਦੋਂ ਕਦੇ ਜਾਂਦੇ ਸੀ, ਇਹ ਲੰਚ ਆਪਣਾ ਬ੍ਰੇਕਫਾਸਟ ਕਰਦੇ ਹੁੰਦੇ ਸੀ, ਅੰਦਰ ਹੀ ਬੁਲਾ ਲੈਂਦੇ ਸੀ ਵੀ ਆ ਜਾਓ ਯਾਰ, ਮੇਰੀ ਗੱਲ ਸੁਣੋ।
ਪ੍ਰਧਾਨ ਜੀ, ਦਾਦਾ ਜੀ ਦੇ ਟਾਈਮ ਅੰਦਰ ਜਾਂਦੇ ਸੀ ਅਸੀਂ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਿੰਦੁਸਤਾਨ ਵਾਸੀਆਂ ਨੂੰ ਜੈ ਭੀਮ, ਜੈ ਭਾਰਤ।
ਇਹ ਤੁਹਾਡੇ ਸਾਹਮਣੇ
ਅੱਜ ਸਾਡੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਆ ਤੇ ਅਸੀਂ ਭਾਰਤੀ ਅੰਬੇਡਕਰ ਮਿਸ਼ਨ ਭਾਰਤ ਵੱਲੋਂ ਅਤੇ ਮੇਰੀ ਪੂਰੀ ਟੀਮ ਵੱਲੋਂ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਮੀਤ ਪ੍ਰਧਾਨ ਦਰਸ਼ਨ ਜੀ ਦਰਸ਼ਨ ਸਿੰਘ ਜੀ, ਸੀਨੀਅਰ ਮੀਤ ਪ੍ਰਧਾਨ ਦਰਸ਼ਨ ਸਿੰਘ ਜੀ, ਮੀਤ ਪ੍ਰਧਾਨ
ਸਮਾਜ ਵੱਲੋਂ ਹਰ ਇੱਕ ਧਰਮ ਦਾ ਕੀਤਾ ਜਾਂਦਾ।
ਸੁਨੀਲ ਕੁਮਾਰ ਜੀ, ਸਾਡੇ ਮੈਂਬਰ ਸਾਹਿਬਾਨ ਤੇ ਸਿੰਗਲਾ ਸਾਹਿਬ ਸਾਡੇ ਅ, ਸਲਾਹਕਾਰ, ਇਹਨਾਂ ਵੱਲੋਂ ਵੀ, ਸਾਡੇ ਪੂਰੇ ਟੀਮ ਵੱਲੋਂ, ਭਾਰਤੀ ਅੰਬੇਡਕਰ ਮਿਸ਼ਨ ਪੂਰੀ ਟੀਮ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਦੀਆਂ ਸਮੂਹ ਹਿੰਦੁਸਤਾਨ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
ਭਾਰਤੀ ਅੰਬੇਡਕਰ ਮਿਸ਼ਨ ਭਾਰਤ, ਵਿੱਕੀ ਵਿੱਕੀ ਮੱਟੂ ਜੀ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਦਰਸ਼ਨ ਸਿੰਘ ਜੀ ਸੀਨੀਅਰ ਮੀਤ ਪ੍ਰਧਾਨ, ਸੁਨੀਲ ਕੁਮਾਰ ਮੀਤ ਪ੍ਰਧਾਨ, ਤਰਸੇਮ ਲਾਲ ਸਿੰਗਲਾ ਜੀ ਸਲਾਹਕਾਰ ਸਾਹਿਬ, ਜਸਵਿੰਦਰ ਸਿੰਘ ਜੀ ਮੈਂਬਰ, ਗੁਰਪ੍ਰੀਤ ਸਿੰਘ ਜੀ ਸੈਕਟਰੀ ਇੱਥੇ ਪਹੁੰਚੇ ਨੇ।
ਜੀ ਕਿੱਥੇ ਹੋ? ਆਜੋ।
ਉਹਨਾਂ ਦਾ ਸਾਡੀ doctor B R Ambedkar welfare society Punjab ਵੱਲੋਂ, ਵਾਲਮੀਕੀ ਧਰਮ ਸਭਾ ਦੇ ਪ੍ਰਧਾਨ ਰਜੇਸ਼ ਕਾਲਾ ਜੀ ਵੱਲੋਂ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਸੋ ਅਗਲੀ ਕਾਰਵਾਈ।